ਇਹ ਦੇਖ ਲਓ, ਹੁਣ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਵੱਲੋਂ ਕੇਜਰੀਵਾਲ ਵੱਲੋਂ ਬੇਇੱਜ਼ਤੀ ਕਰਨ ਦਾ ਮੁੱਦਾ ਉਠਾ ਲਿਆ ਗਿਆ ਤੇ ਇਹ ਕਿਹਾ ਜਾ ਰਿਹਾ ਕਿ ਕੇਜਰੀਵਾਲ ਹੋਰਾਂ ਨੇ, ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਨੂੰ ਜਲੀਲ ਕੀਤਾ, ਅਪਮਾਨ ਕੀਤਾ, ਉਹਦੀ ਬੇਇੱਜ਼ਤੀ ਕੀਤੀ, ਉਹਨੂੰ ਨੀਚਾ ਦਿਖਾਇਆ। ਔਰ ਇਹ ਸਾਰੀ ਗੱਲ ਦੱਸੀ ਜਾ ਰਹੀ ਹੈ ਵਿਰਸਾ ਸਿੰਘ ਵਲਟੋਹਾ ਵੱਲੋਂ, ਜਿਹੜਾ ਅਕਾਲੀ ਦਲ ਦਾ ਵੱਡਾ ਆਗੂ ਹੈ। ਉਹਨੇ ਅੱਜ ਸੋਸ਼ਲ ਮੀਡੀਆ ਤੇ ਲਿਖ ਕੇ ਲੰਬੀ ਚੌੜੀ ਇੱਕ ਪੋਸਟ ਪਾਈ ਹੈ, ਨਾਲ ਕੁਝ ਫੋਟੋਆਂ ਪਾਈਆਂ ਨੇ ਤੇ ਵਿਰਸਾ ਵਲਟੋਹਾ ਨੇ ਇਹ ਕਿਹਾ, ਉਹ ਕਹਿੰਦਾ ਜੇਲ੍ਹ ਤੋਂ ਕੇਜਰੀਵਾਲ ਦੇ ਬਾਹਰ ਆਉਣ ਤੋਂ ਬਾਅਦ ਜਿਹੜਾ ਪ੍ਰੋਗਰਾਮ ਕੀਤਾ ਗਿਆ welcome Kejriwal, ਉਸ ਪ੍ਰੋਗਰਾਮ ਦੇ ਵਿੱਚ ਵਿਰਸਾ ਵਲਟੋਹਾ ਕਹਿ ਰਿਹਾ ਕਿ ਭਗਵੰਤ ਮਾਨ ਦੀ, ਪੰਜਾਬ ਦੇ ਮੁੱਖ ਮੰਤਰੀ ਦੀ ਬਹੁਤ ਵੱਡੀ ਬੇਇੱਜ਼ਤੀ ਕੀਤੀ ਗਈ, ਅਪਮਾਨ ਕੀਤਾ, ਜਲੀਲ ਕੀਤਾ। ਔਰ ਉਹ ਕਹਿੰਦਾ ਸਟੇਜ ਤੋਂ ਭਗਵੰਤ ਮਾਨ ਨੂੰ ਬੋਲਣ ਤੱਕ ਨਹੀਂ ਦਿੱਤਾ ਗਿਆ। ਉਹ ਕਹਿੰਦਾ ਜਿੰਨੇ ਬੁਲਾਰੇ ਸਟੇਜ ਤੋਂ ਬੋਲੇ, ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਦੂਜੇ, ਵਿਰਸਾ ਵਲਟੋਹਾ ਲਿਖ ਰਿਹਾ ਕਿ ਕੇ ਕਿਸੇ ਨੇ ਭਗਵੰਤ ਮਾਨ ਦਾ ਨਾਂ ਤੱਕ ਸਟੇਜ ਤੋਂ ਨਹੀਂ ਲਿਆ। ਕਹਿੰਦਾ ਜਾਣ ਬੁੱਝ ਕੇ ਭਗਵੰਤ ਮਾਨ ਨੂੰ ਨੀਚਾ ਦਿਖਾਇਆ ਗਿਆ। ਔਰ ਆਹ ਜਿਹੜੀ ਤੁਸੀਂ ਪੋਸਟ ਦੇਖ ਰਹੇ ਹੋ ਸਕਰੀਨ ਦੇ ਉੱਪਰ, ਇਹ ਵਿਰਸਾ ਵਲਟੋਹਾ ਦੀ ਫੇਸਬੁੱਕ ਤੇ ਲਿਖ ਕੇ ਪਾਈ ਹੈ ਤੇ ਆਹ ਫੋਟੋਆਂ ਜਿਹੜੀਆਂ ਨੇ ਨਾਲ ਇਹ ਵਿਰਸਾ ਵਲਟੋਹਾ ਨੇ ਪਾਈਆਂ ਨੇ। ਉਹ ਕਹਿੰਦਾ ਕਿ ਭਗਵੰਤ ਮਾਨ ਵੀ ਉੱਥੇ ਸ਼ਰਮਿੰਦਾ ਹੋ ਰਿਹਾ ਸੀ, ਭਗਵੰਤ ਮਾਨ ਵੀ ਉੱਥੇ ਇਹ ਮਹਿਸੂਸ ਕਰ ਰਿਹਾ ਸੀ ਬੇਇੱਜ਼ਤੀ। ਔਰ ਵਿਰਸਾ ਸਿੰਘ ਵਲਟੋਹਾ ਅਕਾਲੀ ਦਲ ਦੇ ਆਗੂ ਨੇ ਕਿਹਾ, ਉਹ ਕਹਿੰਦਾ ਕਿ ਭਗਵੰਤ ਮਾਨ ਨਾਲ ਮੇਰੇ ਸੌ ਵਖਰੇਵੇਂ ਹੋ ਸਕਦੇ ਨੇ, ਪਰ ਉਹ ਕਹਿੰਦਾ ਕਿ ਭਗਵੰਤ ਮਾਨ ਸਾਡੇ ਪੰਜਾਬ ਦਾ ਮੁੱਖ ਮੰਤਰੀ ਵੀ ਹੈ। ਜੇਕਰ ਐਦਾਂ ਭਗਵੰਤ ਮਾਨ ਦੀ ਬੇਇੱਜ਼ਤੀ ਆਮ ਆਦਮੀ ਪਾਰਟੀ ਕਰਨ ਲੱਗ ਪਈ ਹੈ ਤਾਂ ਇਹ ਮੈਂ ਠੀਕ ਨਹੀਂ ਸਮਝਦਾ। ਕੀ ਲਿਖਦਾ ਵਿਰਸਾ ਸਿੰਘ ਵਲਟੋਹਾ ਆ ਜਿਹੜੀ ਫੇਸਬੁੱਕ ਦੇ ਉੱਪਰ ਮੈਂ ਤੁਹਾਨੂੰ ਪੂਰਾ ਸੁਣਾ ਦਿਆਂ। ਵਿਰਸਾ ਸਿੰਘ ਵਲਟੋਹਾ ਆਗੂ ਅਕਾਲੀ ਦਲ ਨੇ ਫੇਸਬੁੱਕ ਤੇ ਲਿਖਿਆ, ਉਹ ਕਹਿੰਦਾ ਭਗਵੰਤ ਮਾਨ ਦਾ ਅਪਮਾਨ ਕਿਉਂ? ਅੱਗੇ ਲਿਖਿਆ, ਕੇਜਰੀਵਾਲ ਦੇ ਜ਼ਮਾਨਤ ਤੇ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਦਿੱਲੀ ਵਿੱਚ welcome back Kejriwal ਦੇ ਰੱਖੇ ਸਮਾਗਮ ਵਿੱਚ ਕੇਜਰੀਵਾਲ ਤੇ ਉਸ ਦੀ ਆਮ ਆਦਮੀ ਪਾਰਟੀ ਨੇ ਕੇਂਦਰੀ ਕਮੇਟੀ ਵੱਲੋਂ ਅੱਜ ਇੱਕ ਗਿਣੀ ਮਿਥੀ ਸਾਜ਼ਿਸ਼ ਤਹਿਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੀਤੇ ਗਏ ਅਪਮਾਨ, ਨਰਾਦਰ, ਬੇਕਦਰੀ ਤੇ ਬੁਰੀ ਤਰ੍ਹਾਂ ਜਲੀਲ ਕਰਨ ਦੀ ਮੈਂ ਪੰਜਾਬੀ ਹੋਣ ਦੇ ਨਾਂ ਤੇ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਹਾਂ। ਕੌਣ ਲਿਖ ਰਿਹਾ? ਵਿਰਸਾ ਸਿੰਘ ਵਲਟੋਹਾ, ਸੀਨੀਅਰ ਆਗੂ ਅਕਾਲੀ ਦਲ। ਔਰ ਅੱਗੇ ਲਿਖਦਾ ਹੈ, ਭਗਵੰਤ ਮਾਨ ਨਾਲ ਮੇਰੇ ਸੌ ਵਖਰੇਵੇਂ ਹੋ ਸਕਦੇ ਹਨ, ਪਰ ਉਹ ਸਾਡੇ ਪੰਜਾਬ ਦੇ ਮੁੱਖ ਮੰਤਰੀ ਹਨ। ਅੱਗੇ ਵਿਰਸਾ ਸਿੰਘ ਵਲਟੋਹਾ ਲਿਖਦਾ ਹੈ, ਇਹ ਪਹਿਲੀ ਵਾਰ ਹੋਇਆ ਆਮ ਆਦਮੀ ਪਾਰਟੀ ਵੱਲੋਂ ਕੇਜਰੀਵਾਲ ਦੇ welcome ਸੰਬੰਧੀ ਰੱਖੇ ਪ੍ਰੋਗਰਾਮ ਮੌਕੇ ਭਗਵੰਤ ਮਾਨ ਨੂੰ ਸਟੇਜ ਤੋਂ ਬੋਲਣ ਤੱਕ ਦਾ ਸਮਾਂ ਨਹੀਂ ਦਿੱਤਾ ਗਿਆ, ਔਰ ਬੋਲਣ ਦਾ ਸਮਾਂ ਤਾਂ ਦੇਣਾ ਕਿਧਰੇ ਰਿਹਾ, ਸਗੋਂ ਕੇਜਰੀਵਾਲ, ਮਨੀਸ਼ ਸਿਸੋਦੀਆ ਸਮੇਤ ਕਿਸੇ ਵੀ ਬੁਲਾਰੇ ਨੇ ਸਟੇਜ ਤੋਂ ਭਗਵੰਤ ਮਾਨ ਦਾ ਨਾਮ ਤੱਕ ਨਹੀਂ ਲਿਆ। ਇਹ ਲਿਖਦਾ ਵਿਰਸਾ ਸਿੰਘ ਵਲਟੋਹਾ। ਔਰ ਅੱਗੇ ਲਿਖਦਾ ਹੈ, ਇਹ ਤਾਂ ਭਗਵੰਤ ਮਾਨ ਨੂੰ ਹੀ ਪਤਾ ਹੋਵੇਗਾ ਕਿ ਲਾਲਾ ਕੇਜਰੀਵਾਲ ਜੀ ਉਸ ਨਾਲ ਨਾਰਾਜ਼ ਕਿਉਂ ਨੇ। ਸਟੇਜ ਉੱਤੇ ਹੋਏ ਮਾੜੇ ਵਿਵਹਾਰ ਕਰਕੇ ਵੀਡੀਓ ਤੇ ਫੋਟੋਆਂ ਵਿੱਚ ਭਗਵੰਤ ਮਾਨ ਦੇ ਮੂੰਹ ਤੇ ਮਾਯੂਸੀ ਸਪਸ਼ਟ ਨਜ਼ਰ ਆ ਰਹੀ ਹੈ। ਇਹ ਲਿਖਦਾ ਵਿਰਸਾ ਸਿੰਘ ਵਲਟੋਹਾ। ਅੱਗੇ ਲਿਖਦਾ, ਭਗਵੰਤ ਮਾਨ ਨਾਲ ਹੋਏ ਇਸ ਨਿਰਾਦਰਜਨਕ ਵਿਵਹਾਰ ਕਰਕੇ ਸਮੂਹ ਪੰਜਾਬੀਆਂ, ਖਾਸ ਕਰਕੇ ਆਮ ਆਦਮੀ ਪਾਰਟੀ ਪੰਜਾਬ ਦੇ ਸਮੂਹ ਆਗੂਆਂ ਤੇ ਵਲੰਟੀਅਰਾਂ ਨੂੰ ਕੇਜਰੀਵਾਲ ਦੀ ਇਸ ਘਟੀਆ ਹਰਕਤ ਦਾ ਵਿਰੋਧ ਕਰਨਾ ਚਾਹੀਦਾ ਹੈ। ਤੇ ਨਾਲ ਪਾਈਆਂ ਨੇ ਅਕਾਲੀ ਦਲ ਦੇ ਆਗੂ ਵਿਰਸਾ ਸਿੰਘ ਨੇ ਦੋ ਫੋਟੋਆਂ, ਜਿਨ੍ਹਾਂ 'ਚ ਉਹ ਇਹ ਸਾਬਤ ਕਰਨਾ ਚਾਹੁੰਦਾ ਹੈ ਕਿ ਭਗਵੰਤ ਮਾਨ ਬੇਇੱਜ਼ਤੀ ਮਹਿਸੂਸ ਕਰ ਰਿਹਾ ਤੇ ਇਹ ਬੇਇੱਜ਼ਤੀ ਵਿਸ਼ੇਸ਼ ਸਕੀਮ ਬਣਾ ਕੇ ਗਿਣੀ ਮਿਥੀ ਸਾਜ਼ਿਸ਼ ਨਾਲ ਕੀਤੀ ਗਈ ਆ। ਹੁਣ ਦੇਖੋ, ਪਿਛਲੇ ਦਿਨਾਂ ਤੋਂ ਭਗਵੰਤ ਮਾਨ ਬਾਰੇ ਇਹ ਗੱਲਾਂ ਆ ਰਹੀਆਂ ਨੇ ਕਿ ਪੰਜਾਬ ਦੇ ਹੀ ਕੁਝ ਆਮ ਆਦਮੀ ਪਾਰਟੀ ਦੇ ਆਗੂ, ਐਮਐਲਏ ਤੇ ਬਣ ਚੁੱਕੇ ਮੰਤਰੀ ਭਗਵੰਤ ਮਾਨ ਨਾਲ ਅੰਦਰ ਖਾਤੇ ਪ੍ਰੋਬਲਮ 'ਚ ਨੇ। ਇਹ ਵੀ ਚਰਚਾ ਸੋਸ਼ਲ ਮੀਡੀਆ ਤੇ ਚੱਲਦੀ ਰਹੀ ਹੈ ਪਿਛਲੇ ਦਿਨਾਂ ਤੋਂ, ਮੀਡੀਆ ਦੇ ਵਿੱਚ ਵੱਡੀ ਚਰਚਾ ਵੀ ਕੁਲਤਾਰ ਸਿੰਘ ਸੰਧਵਾਂ ਸਪੀਕਰ, ਤਲਵੰਡੀ ਸਾਬੋ ਤੋਂ ਜਿਹੜੀ ਐਮਐਲਏ ਹੈ ਬੀਬੀ ਪ੍ਰੋਫੈਸਰ ਬਲਜਿੰਦਰ ਕੌਰ, ਕੁੰਵਰ ਵਿਜੇ ਪ੍ਰਤਾਪ, ਹੋਰ ਕਈ ਸਾਰੇ ਐਮਐਲਏ ਤੇ ਵੱਡੇ ਆਗੂ ਆਮ ਆਦਮੀ ਪਾਰਟੀ ਪੰਜਾਬ ਦੇ, ਉਹ ਭਗਵੰਤ ਮਾਨ ਦੇ ਉੱਪਰ ਇਸ ਕਰਕੇ ਅੰਦਰੇ ਅੰਦਰ ਔਖੇ ਨੇ ਵੀ ਇਹਨੇ ਸਾਨੂੰ ਕੋਈ ਸ਼ਕਤੀਆਂ ਨਹੀਂ ਦਿੱਤੀਆਂ, ਸਾਡੀ ਕਿਤੇ ਸਰਕਾਰੇ ਦਰਬਾਰੇ ਥਾਣੇ ਕਚਹਿਰੀ ਚੱਲਦੀ ਤੱਕ ਨਹੀਂ ਹੈਗੀ, ਸਾਰੀਆਂ ਤਾਕਤਾਂ ਆਪਦੇ ਕੋਲ ਭਗਵੰਤ ਮਾਨ ਨੱਪੀ ਬੈਠਾ। ਐਦਾਂ ਦੀਆਂ ਗੱਲਾਂ ਦੀ ਚਰਚਾ ਆਉਂਦੀ ਹੈ, ਕਈ ਵਾਰ ਖੁੱਲ੍ਹ ਕੇ ਵੀ ਆਈਆਂ, ਕਿਉਂਕਿ ਜਿਹੜੀ ਪ੍ਰੋਫੈਸਰ ਬਲਜਿੰਦਰ ਕੌਰ ਹੈ ਉਹਨੇ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ, ਜਦੋਂ ਉਹਨੇ ਮੰਗ ਪੱਤਰ ਦਿੱਤਾ ਹੈ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਨੂੰ, ਤੇ ਨਾਲ ਉਹਨੇ ਪੋਸਟ 'ਚ ਲਿਖਿਆ ਕਿ ਮੇਰੇ ਹਲਕੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ। ਹੁਣ ਇਹ ਵਿਤਕਰਾ ਕਰਨ ਦਾ ਇਲਜ਼ਾਮ ਕਿਹਦੇ ਤੇ? ਅਕਾਲੀਆਂ ਤੇ, ਕਾਂਗਰਸੀਆਂ ਤੇ, ਬੀਜੇਪੀ ਤੇ, ਕਿਸੇ ਤੇ ਨਹੀਂ। ਵਿਤਕਰਾ ਕਰਨ ਦਾ ਇਲਜ਼ਾਮ ਤਾਂ ਸਿੱਧਾ ਸਿੱਧਾ ਭਗਵੰਤ ਮਾਨ ਦੀ ਅਗਵਾਈ ਤੇ ਜਾਂ ਭਗਵੰਤ ਮਾਨ ਸਰਕਾਰ ਤੇ ਆ, ਕਿਉਂਕਿ ਹੋਰ ਵਿਤਕਰਾ ਕਿਹਨੇ ਕਰਨਾ? ਤਾਂ ਇਸੇ ਤਰ੍ਹਾਂ ਗੋਗੀ ਐਮਐਲਏ ਲੁਧਿਆਣੇ ਵਾਲਾ, ਉਹਨੇ ਤਾਂ ਇੱਕ ਦਿਨ ਭਗਵੰਤ ਮਾਨ ਦੇ ਨਾਂ ਵਾਲਾ ਨੀਂਹ ਪੱਥਰ ਹੀ ਭੰਨ ਸੁੱਟਿਆ। ਸਾਰੇ ਪਾਸੇ ਵੀਡੀਓ ਫੈਲੀਆਂ ਨੇ, ਖਬਰਾਂ ਆਈਆਂ ਨੇ।
ਕੁੰਵਰ ਵਿਜੇ ਪ੍ਰਤਾਪ ਨੇ ਵੀਹ ਵਾਰ ਸਵਾਲ ਉਠਾਏ। ਦੇਵ ਮਾਨ ਜਿਹੜਾ ਐਮਐਲਏ ਆ, ਉਹਦੇ ਨਾਲ ਵੀ ਕੋਈ ਪ੍ਰੋਬਲਮ ਚੱਲਦੀ ਹੈ, ਇਹਦੀ ਵੀ ਚਰਚਾ ਹੁੰਦੀ ਰਹੀ ਹੈ। ਤਾਂ ਹੁਣ ਭਗਵੰਤ ਮਾਨ ਨੂੰ ਕੀ ਸੱਚਮੁੱਚ ਇਸ ਤਰ੍ਹਾਂ ਬੋਲਣ ਨਹੀਂ ਦਿੱਤਾ ਗਿਆ? ਕੀ ਭਗਵੰਤ ਮਾਨ ਨੂੰ ਕੇਜਰੀਵਾਲ ਦੀ ਹਾਜ਼ਰੀ 'ਚ ਸੱਚਮੁੱਚ ਜਾਣ ਕੇ ਜਲੀਲ ਕੀਤਾ, ਜਾਣ ਕੇ ਅਪਮਾਨਿਤ ਕੀਤਾ, ਜਾਣ ਕੇ ਬੇਇੱਜ਼ਤੀ ਕੀਤੀ? ਇਹ ਗੱਲ ਆਮ ਆਦਮੀ ਪਾਰਟੀ ਨੂੰ ਸਪਸ਼ਟ ਕਰਨੀ ਚਾਹੀਦੀ ਹੈ, ਕਿਉਂਕਿ ਇਹ ਜਿਹੜੇ ਵਿਰੋਧੀ ਨੇ ਉਹਨਾਂ ਦਾ ਤਾਂ ਚਲੋ ਕੰਮ ਹੀ ਹੈ ਸਵਾਲ ਖੜੇ ਕਰਨਾ, ਸਵਾਲ ਉਠਾਉਣੇ, ਉਹਨਾਂ ਨੇ ਤਾਂ ਉਠਾ ਤੇ। ਹੁਣ ਆਮ ਆਦਮੀ ਪਾਰਟੀ ਨੂੰ ਲਾਜ਼ਮੀ ਤੌਰ ਤੇ ਇਹਦਾ ਸਪਸ਼ਟੀਕਰਨ ਦੇਣਾ ਚਾਹੀਦਾ ਹੈ ਕਿ ਉਸ ਸਟੇਜ ਦੇ ਉੱਪਰ ਦਿੱਲੀ ਜਿੱਥੇ ਇਹ ਸਮਾਗਮ ਹੋਇਆ, ਇਸ ਟਾਈਮ ਸਿਰਫ ਇੱਕੋ ਮੌਜੂਦਾ ਮੁੱਖ ਮੰਤਰੀ ਸੀ ਆਮ ਆਦਮੀ ਪਾਰਟੀ ਦਾ ਜਿਹਨੂੰ ਮੁੱਖ ਮੰਤਰੀ ਕਿਹਾ ਜਾ ਸਕਦਾ, ਉਹ ਸੀ ਇਕੱਲਾ ਭਗਵੰਤ ਮਾਨ। ਕਿਉਂਕਿ ਇੱਕ ਕੇਜਰੀਵਾਲ ਹੁੰਦਾ ਸੀ, ਪਰ ਉਹਦੇ ਅਦਾਲਤ ਨੇ ਵੀ ਸ਼ਕਤੀਆਂ ਖਤਮ ਕਰ ਲਈਆਂ, ਪਲੱਸ ਉਹਨਾਂ ਆਪ ਵੀ ਅਸਤੀਫਾ ਦੇਣ ਦਾ ਐਲਾਨ ਕਰਤਾ, ਤੇ ਫਿਰ ਉੱਥੇ ਸਾਰਿਆਂ 'ਚ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਇੱਕੋ ਹੀ ਸੀ ਮੁੱਖ ਰੂਪ 'ਚ। ਤੇ ਜੇਕਰ ਸੱਚਮੁੱਚ ਭਗਵੰਤ ਮਾਨ ਨੂੰ ਆਮ ਆਦਮੀ ਪਾਰਟੀ ਨੇ ਉਸ ਸਟੇਜ ਤੇ ਬੋਲਣ ਨਹੀਂ ਦਿੱਤਾ ਜਾਂ ਉਹਦਾ ਨਾਂ ਤੱਕ ਨਹੀਂ ਲਿਆ, ਤਾਂ ਇਹ ਗੱਲ ਸੋਚਣ ਵਿਚਾਰਨ ਵਾਲੀ ਹੈ। ਫਿਰ ਇਹ ਗੱਲ ਜਿਹੜੀ ਆ ਉਹ ਲਾਜ਼ਮੀ ਕੁਝ ਨਾ ਕੁਝ ਕੁਝ ਨਾ ਕੁਝ ਕੁਝ ਨਾ ਕੁਝ ਹੈ, ਕਿਉਂਕਿ ਕੇਜਰੀਵਾਲ ਦੀ ਗੈਰ ਹਾਜ਼ਰੀ 'ਚ ਸਭ ਤੋਂ ਵੱਧ ਭਗਵੰਤ ਮਾਨ ਬੋਲਦਾ ਰਿਹਾ। ਹੁਣ ਤੁਸੀਂ ਦੇਖੋ ਹਰਿਆਣੇ 'ਚ ਜਾ ਕੇ ਜਿੰਨੀਆਂ ਰੈਲੀਆਂ ਆਮ ਆਦਮੀ ਪਾਰਟੀ ਨੇ ਕੀਤੀਆਂ, ਕੇਜਰੀਵਾਲ ਦੀ ਜੇਲ੍ਹ 'ਚ ਗੈਰ ਹਾਜ਼ਰੀ 'ਚ ਭਗਵੰਤ ਮਾਨ ਉਹਨਾਂ ਰੈਲੀਆਂ ਨੂੰ ਸੰਬੋਧਨ ਕਰਦਾ ਰਿਹਾ। ਭਗਵੰਤ ਮਾਨ ਦੇ ਪੰਜਾਬ ਸਰਕਾਰ ਦੇ ਜਹਾਜ਼ ਤੇ ਹੀ ਜਦੋਂ ਕੇਜਰੀਵਾਲ ਬਾਹਰ ਆਉਂਦਾ ਰਿਹਾ ਤਾਂ ਉਹ ਰੈਲੀਆਂ ਕਰਨ ਜਾਂਦਾ ਰਿਹਾ। ਸੋ ਭਗਵੰਤ ਮਾਨ ਨਾਲ ਕੀ ਸੱਚਮੁੱਚ ਕੇਜਰੀਵਾਲ ਦੇ ਅੰਦਰ ਖਾਤੇ ਕੋਈ ਪ੍ਰੋਬਲਮ ਹੈ, ਕੋਈ ਖਟਾਸ ਹੈ, ਕੋਈ ਕਿੜਕਿੜ ਹੈ? ਇਹਦੀ ਸਪਸ਼ਟੀਕਰਨ ਆਮ ਆਦਮੀ ਪਾਰਟੀ ਨੂੰ ਦੇਣੀ ਚਾਹੀਦੀ ਹੈ, ਕਿਉਂਕਿ ਵਿਰੋਧੀ ਪਾਰਟੀਆਂ ਵਾਲੀਆਂ ਨੇ ਤਾਂ ਦੂਸ਼ਣ ਲਾਉਣੇ ਸ਼ੁਰੂ ਕਰ ਦਿੱਤੇ ਨੇ। ਜੇਕਰ ਕੋਈ ਪ੍ਰੋਬਲਮ ਨਹੀਂ ਹੈ ਤਾਂ ਫਿਰ ਵੀ ਆਮ ਆਦਮੀ ਪਾਰਟੀ ਨੂੰ ਇਹ ਦੱਸਣਾ ਚਾਹੀਦਾ, ਸਪਸ਼ਟ ਕਰਨਾ ਚਾਹੀਦਾ। ਇਹ ਜੇਕਰ ਕੇਜਰੀਵਾਲ ਨੂੰ ਉੱਥੇ ਬੋਲਣ ਆ ਭਗਵੰਤ ਮਾਨ ਨੂੰ ਉੱਥੇ ਬੋਲਣ ਦਿੱਤਾ ਗਿਆ ਜਾਂ ਉਹਦਾ ਨਾਂ ਉੱਥੋਂ ਲਿਆ ਗਿਆ ਤਾਂ ਫਿਰ ਵੀ ਸਪਸ਼ਟ ਕਰਨਾ ਚਾਹੀਦਾ। ਤੇ ਜੇ ਨਹੀਂ ਇੰਜ ਕੀਤਾ ਗਿਆ ਫਿਰ ਕੋਈ ਗੜਬੜ ਜਾਪਦੀ ਹੈ, ਫਿਰ ਹੋਣੀ ਹੈ ਕੋਈ ਗੜਬੜ, ਕਿਉਂਕਿ ਇੰਜ ਹੋ ਨਹੀਂ ਸਕਦਾ। ਸੋ ਵਿਰਸਾ ਸਿੰਘ ਵਲਟੋਹਾ ਨੇ ਸਵਾਲ ਵੱਡੇ ਖੜੇ ਕੀਤੇ ਨੇ। ਭਗਵੰਤ ਮਾਨ ਜਦੋਂ ਮੁੱਖ ਮੰਤਰੀ ਅਜੇ ਪੰਜਾਬ ਦਾ ਬਣਨਾ ਸੀ, ਉਦੋਂ ਵੀ ਇਹ ਵੱਡੀ ਚਰਚਾ ਸੀ। ਵੱਡੀ ਚਰਚਾ ਇਹ ਸੀ ਵੀ ਭਗਵੰਤ ਮਾਨ ਨੇ ਪੰਜਾਬ 'ਚ ਮਿਹਨਤ ਬਹੁਤ ਕੀਤੀ, ਭਗਵੰਤ ਮਾਨ ਕਰਕੇ ਹੀ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਜੜ ਲੱਗੀ, ਭਗਵੰਤ ਮਾਨ ਕਰਕੇ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਇਹ ਗੱਲ ਸੱਚ ਹੈ, ਇਸ ਗੱਲ ਤੋਂ ਕੋਈ ਨਹੀਂ ਮੁੱਕਰ ਸਕਦਾ।
ਕੋਈ ਕਿਸੇ ਨੇ ਕੇਜਰੀਵਾਲ ਜਾਂ ਝਾੜੂ ਦਾ ਚੋਣ ਨਿਸ਼ਾਨ ਵੇਖ ਕੇ ਵੋਟਾਂ ਨਹੀਂ ਪਾਈਆਂ। ਪਿਛਲਿਆਂ ਤੋਂ ਸਾਰੇ ਤੰਗ ਸੀ, ਦੁਖੀ ਸੀ। ਭਗਵੰਤ ਮਾਨ ਦੀਆਂ ਗੱਲਾਂ ਤੇ ਲੋਕਾਂ ਨੂੰ ਯਕੀਨ ਹੋ ਰਿਹਾ ਸੀ। ਔਰ ਉਦੋਂ ਇਹ ਰੌਲਾ ਪਿਆ ਸੀ ਵੀ ਆਮ ਆਦਮੀ ਪਾਰਟੀ ਭਗਵੰਤ ਮਾਨ ਨੂੰ ਕਈ ਕਾਰਨਾਂ ਕਰਕੇ ਮੁੱਖ ਮੰਤਰੀ ਬਣਾਉਣਾ ਨਹੀਂ ਚਾਹੁੰਦੀ। ਤਾਂ ਇਹ ਵੀ ਰੌਲਾ ਪਿਆ ਸੀ, ਚਰਚਾ ਹੋਈ ਸੀ ਵੀ ਭਗਵੰਤ ਮਾਨ ਵੀ ਅੰਦਰੇ ਅੰਦਰ ਫਿਰ ਰੁੱਸ ਗਿਆ। ਉਹਨੇ ਕਈ ਰੈਲੀਆਂ ਕਰਨੀਆਂ, ਪ੍ਰਚਾਰ ਕਰਨਾ ਇੱਕ ਵਾਰ ਘਟਾਤਾ ਸੀ ਜਦੋਂ ਅਜੇ ਮੁੱਖ ਮੰਤਰੀ ਬਣਨਾ ਸੀ। ਦੂਜੇ ਪਾਸੇ ਮੁੱਖ ਮੰਤਰੀ ਚਿਹਰਿਆਂ ਦੀ ਦੌੜ ਦੇ ਵਿੱਚ ਜਿਹੜੀ ਪ੍ਰੋਫੈਸਰ ਬਲਜਿੰਦਰ ਕੌਰ ਹੈ, ਜਿਹੜੀ ਦੂਜੀ ਵਾਰ ਹੁਣ ਐਮਐਲਏ ਬਣੀ ਹੋਈ ਆਮ ਆਦਮੀ ਪਾਰਟੀ ਦੀ ਤਲਵੰਡੀ ਸਾਬੋ ਤੋਂ, ਉਹਦਾ ਨਾਂ ਵੀ ਦੌੜ 'ਚ ਦੱਸਿਆ ਜਾ ਰਿਹਾ ਸੀ। ਉਦੋਂ ਮੈਂ ਵੀ ਇੱਕ ਵੀਡੀਓ ਬਣਾ ਕੇ ਪਾਈ ਸੀ ਵੀ ਜੇਕਰ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਦਾ ਚਿਹਰਾ, ਭਗਵੰਤ ਮਾਨ ਦਾ ਨਾਂ ਨਾ ਅਨਾਉਂਸ ਕੀਤਾ ਸੀਐਮ ਲਈ, ਤਾਂ ਇਹ ਇਹਨਾਂ ਦੀ ਇਤਿਹਾਸਕ ਗਲਤੀ ਹੋਏਗੀ, ਕਿਉਂਕਿ ਲੋਕ ਭਗਵੰਤ ਮਾਨ ਦੇ ਮੂੰਹ ਨੂੰ ਆਮ ਆਦਮੀ ਪਾਰਟੀ ਨਾਲ ਜੁੜ ਰਹੇ ਨੇ, ਹੋਰ ਕਿਸੇ ਕਾਰਨ ਨਹੀਂ ਜੁੜ ਰਹੇ। ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਦਾ ਨਾਂ ਅਨਾਉਂਸ ਕੀਤਾ ਤੇ ਫਿਰ ਵੱਡਾ ਬੰਪਰ ਜਿੱਤ, ਇਤਿਹਾਸਕ ਜਿੱਤ, ਵੱਡੇ ਪੱਧਰ ਤੇ ਵੋਟਾਂ, ਬਾਨਵੇਂ ਐਮਐਲਏ ਲੋਕਾਂ ਨੇ ਜਿਤਾ ਦਿੱਤੇ, ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾ ਦਿੱਤਾ ਗਿਆ। ਤਾਂ ਉਸ ਤੋਂ ਬਾਅਦ ਹੁਣ ਹੁਣ ਆ ਕੇ ਫਿਰ ਘੁਸਰ ਮੁਸਰ ਵੱਡੀ ਸ਼ੁਰੂ ਹੋ ਗਈ ਹੈ। ਇਹ ਹੋਇਆ ਕਿ ਕੇਜਰੀਵਾਲ ਕੋਲ ਭਗਵੰਤ ਮਾਨ ਦੀਆਂ ਸ਼ਿਕਾਇਤਾਂ ਪਹੁੰਚੀਆਂ ਹੋਈਆਂ ਨੇ ਔਰ ਹਾਈ ਕਮਾਂਡ ਦੇ ਕਈ ਸਾਰੇ ਬੰਦੇ ਜਿਹੜੇ ਆ ਉਹ ਭਗਵੰਤ ਮਾਨ ਤੇ ਔਖੇ ਨੇ, ਤੇ ਇਹ ਵੀ ਚਰਚਾ ਹੈ ਕਿ ਆਉਣ ਵਾਲੇ ਦਿਨਾਂ 'ਚ ਭਗਵੰਤ ਮਾਨ ਨੂੰ ਮੁੱਖ ਮੰਤਰੀ ਵਜੋਂ ਬਦਲ ਦਿੱਤਾ ਜਾਏਗਾ, ਭਗਵੰਤ ਮਾਨ ਦੀ ਥਾਂ ਤੇ ਹੋਰ ਕਿਸੇ ਨੂੰ ਮੁੱਖ ਮੰਤਰੀ ਬਣਾ ਦਿੱਤਾ ਜਾਏਗਾ, ਇਹ ਵੀ ਚਰਚਾ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਵੈਸੇ ਇੱਕ ਨਹੀਂ, ਸਾਰੀਆਂ ਪਾਰਟੀਆਂ ਦੇ ਵਿੱਚ ਹੀ ਅੰਦਰ ਖਾਤੇ ਰੌਲਾ ਪੈ ਜਾਂਦਾ ਹੁੰਦਾ। ਇਹ ਰੌਲਾ ਅਕਾਲੀਆਂ 'ਚ ਬਹੁਤ ਵੱਡਾ ਪਿਆ ਹੋਇਆ। ਸੁਖਬੀਰ ਬਾਦਲ ਦੀ ਤਾਂ ਬੁਰੀ ਹਾਲਤ ਹੋ ਗਈ ਨਾ ਅਕਾਲੀ ਦਲ 'ਚ, ਕਿੰਨੇ ਸਾਰੇ ਆਗੂ ਜਿਹੜੇ ਨੇ ਉਹ ਛੱਡ ਕੇ ਪਾਸੇ ਹੋ ਗਏ। ਆ ਵਿਰਸਾ ਸਿੰਘ ਵਲਟੋਹਾ ਜਿਹੜੇ ਅਪਮਾਨ ਦੀ ਗੱਲ ਕਰ ਰਹੇ ਨੇ ਵੀ ਇੱਕ ਪਾਰਟੀ ਦੇ ਵੱਡੇ ਲੀਡਰ ਭਗਵੰਤ ਮਾਨ ਦਾ ਅਪਮਾਨ ਕਿਉਂ ਕਰ ਰਹੀ ਉਹਦੀ ਪਾਰਟੀ, ਤੇ ਵਿਰਸਾ ਸਿੰਘ ਵਲਟੋਹਾ ਨੂੰ ਫਿਰ ਇਹ ਵੀ ਸੋਚਣਾ ਚਾਹੀਦਾ ਵੀ ਤੇਰੀ ਪਾਰਟੀ ਅਕਾਲੀ ਦਲ ਦੇ ਵਿੱਚ ਸੁਖਬੀਰ ਬਾਦਲ ਦਾ ਕੀ ਹਾਲ ਹੋ ਗਿਆ। ਆ ਜਿੰਨੇ ਪ੍ਰੇਮ ਸਿੰਘ ਚੰਦੂ ਮਾਜਰਾ, ਆ ਜਿਹੜਾ ਸਿਕੰਦਰ ਸਿੰਘ ਮਲੂਕਾ, ਆ ਬੀਬੀ ਜਗੀਰ ਕੌਰ, ਆ ਪਰਮਿੰਦਰ ਸਿੰਘ ਢੀਂਡਸਾ, ਇਹ ਸਾਰੇ ਤੁਹਾਨੂੰ ਛੱਡ ਕੇ ਪਾਸੇ ਕਿਉਂ ਚਲੇ ਗਏ? ਕਿਉਂ ਇੰਨੇ ਵੱਡੇ ਦੋਸ਼ ਤੁਹਾਡੇ ਪ੍ਰਧਾਨ ਦੇ ਉੱਪਰ ਲਾਏ ਗਏ ਤੁਹਾਡੀ ਹੀ ਪਾਰਟੀ ਦੇ ਬੰਦਿਆਂ ਵੱਲੋਂ? ਆ ਹੁਣ ਡਿੰਪੀ ਢਿੱਲੋਂ ਵੀ ਛੱਡ ਗਿਆ, ਚਰਨਜੀਤ ਬਰਾੜ ਵੀ ਤੁਹਾਡੀ ਪਾਰਟੀ ਛੱਡ ਗਿਆ, ਵੀ ਅਕਾਲੀ ਦਲ ਦੀ ਬੇੜੀ 'ਚ ਰਹਿ ਕੌਣ ਗਿਆ? ਤੇ ਦੂਸਰਿਆਂ ਤੇ ਸਵਾਲ ਉਠਾਉਣ ਤੋਂ ਪਹਿਲਾਂ ਅਕਾਲੀ ਦਲ ਨੂੰ ਵੀ ਆਪਣੇ ਬਾਰੇ ਸੋਚਣਾ ਚਾਹੀਦਾ। ਇਹ ਹਾਲ ਕਾਂਗਰਸ 'ਚ ਵੀ ਹੈਗਾ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਕਰਕੇ ਹੀ ਕਾਂਗਰਸ ਡੁੱਬਦੀ ਰਹੀ ਹੈ ਪੰਜਾਬ 'ਚ ਖਾਸ ਕਰਕੇ। ਪੰਜਾਬ 'ਚ ਹਮੇਸ਼ਾ ਕਾਂਗਰਸ ਦੇ ਤਿੰਨ ਚਾਰ ਧੜੇ ਰਹੇ ਨੇ।
ਸਪਸ਼ਟ ਦਿਖਦੇ ਰਹੇ ਨੇ। ਪਿਛਲੀ ਸਰਕਾਰ 'ਚ ਸਪਸ਼ਟ ਨਜ਼ਰ ਆਉਂਦਾ ਸੀ ਬਈ ਕੈਪਟਨ ਅਮਰਿੰਦਰ ਦਾ ਵੱਖਰਾ ਧੜਾ, ਬੀਬੀ ਭੱਠਲ ਦਾ ਵੱਖਰਾ ਕੰਮ ਹੈ ਔਰ ਨਵਜੋਤ ਸਿੱਧੂ ਹੋਰੀ ਵੱਖਰੀ ਡਫਲੀ ਵਜਾਉਂਦੇ ਰਹੇ ਔਰ ਜਿਹੜੇ ਪ੍ਰਤਾਪ ਸਿੰਘ ਬਾਜਵਾ ਹੋਰੀ ਤੇ ਹੋਰ ਨੇ ਉਹ ਵੱਖਰਾ, ਮਤਲਬ ਖੱਖੜੀਆਂ ਕਰੇਲੇ ਜਿਹਾ ਕੰਮ ਹੀ ਚੱਲਦਾ ਰਿਹਾ ਇਹਨਾਂ ਦਾ ਵੀ, ਕਾਂਗਰਸ ਦਾ ਵੀ। ਤੇ ਹੁਣ ਜਦੋਂ ਪਾਵਰ 'ਚ ਕੋਈ ਪਾਰਟੀ ਹੁੰਦੀ ਹੈ ਉਦੋਂ ਵੀ ਖਿਲਾਰੇ ਵੱਡੇ ਪੈਂਦੇ ਨੇ, ਤੇ ਜਦੋਂ ਪਾਵਰ ਬਿਲਕੁਲ ਨਾ ਰਹਿ ਜੇ ਤੇ ਗਾਂਹ ਪਾਵਰ 'ਚ ਆਉਣ ਦੀ ਉਮੀਦ ਵੀ ਅਕਾਲੀ ਦਲ ਵਾਂਗੂ ਘੱਟ ਹੋਵੇ, ਖਿਲਾਰੇ ਉਦੋਂ ਉਸ ਤੋਂ ਵੀ ਵੱਡੇ ਪੈਂਦੇ ਨੇ। ਤਾਂ ਹੁਣ ਇਹਦਾ ਸੱਚ ਕੀ ਹੈ, ਇਹ ਆਮ ਆਦਮੀ ਪਾਰਟੀ ਨੂੰ ਦੱਸਣਾ ਚਾਹੀਦਾ ਹੈ। ਵਿਰਸਾ ਸਿੰਘ ਵਲਟੋਹਾ ਦੇ ਜੋ ਦੋਸ਼ ਉਹਨੇ ਲਿਖਤੀ ਲਾਏ ਨੇ, ਜੋ ਉਹਨੇ ਲਿਖ ਕੇ ਦਾਅਵਾ ਕੀਤਾ ਹੈ, ਉਹ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।